ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਪੀਜ਼ਾ ਕੁਲਚਾ ਤੇ ਬਾਲਿਓ ਸੌਖੇ ਤਰੀਕੇ ਨਾਲ। ਸਾਰਿਆਂ ਨੇ ਫੁੱਲ ਵੀਡੀਓ ਜ਼ਰੂਰ ਦੇਖਣੀ ਹੈ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਛੋਲੇ ਰਾਤ ਭਰ ਪਾਣੀ 'ਚ ਡੁਬੋ ਕੇ ਰੱਖਤੇ ਸੀ, ਕਿਉਂਕਿ ਇਹ ਮੇਰੇ ਲਾਲ ਮੇਰੇ ਭੁਚਾਲ ਦੀ ਫਰਮਾਇਸ਼ ਸੀ ਵੀ ਮੰਮਾ ਸਵੇਰੇ ਮੈਂ ਕੁਲਚੇ ਛੋਲੇ ਖਾਣੇ ਆ, ਤੇ ਉਹਦੀ ਫਰਮਾਇਸ਼ ਹੋਵੇ ਤੇ ਆਪਾਂ ਪੂਰ ਨਾ ਚਾੜੀਏ, ਇਹ ਕਿਵੇਂ ਹੋ ਸਕਦਾ ਹੈ? ਲੋ ਜੀ, ਇਸ ਲਈ ਆਪਾਂ ਧੋ ਸਵਾਰ ਕੇ ਛੋਲੇ ਸਾਰੀ ਰਾਤ ਪਾਣੀ 'ਚ ਡੁਬੋ ਕੇ ਰੱਖੇ ਤੇ ਸਵੇਰੇ ਉੱਠਦਿਆਂ ਸਾਰ ਉਹਨਾਂ ਨੂੰ ਕੁੱਕਰ ਦੇ ਵਿੱਚ ਪਾਇਆ ਤੇ ਨਾਲ ਹੀ ਚੱਕੇ ਆਪਾਂ ਚਾਰ ਆਲੂ, ਕਿਉਂਕਿ ਇੱਕ ਤਾਂ ਬਾਅਦ 'ਚ ਆਪਾਂ ਇਹਨੂੰ ਛੋਲਿਆਂ ਨੂੰ ਤੜਕਾ ਲਾ ਕੇ ਸਬਜ਼ੀ ਜੋਗਾ ਵੀ ਬਣਾਵਾਂਗੇ ਤੇ ਇਸ ਲਈ ਆਪਾਂ ਦੁਪਹਿਰਾ ਵੀ ਸਾਰਨਾ ਹੈ। ਤੇ ਆਪਾਂ ਛੋਲਿਆਂ ਦੇ ਵਿੱਚ ਆਲੂ ਚਾਰ ਚੰਗੀ ਤਰ੍ਹਾਂ ਧੋ ਸਵਾਰ ਕੇ ਪਾ ਦੇਣੇ ਆ ਤੇ ਇਹਨਾਂ ਦੇ ਵਿੱਚ ਫਿਰ ਆਪਾਂ ਪਾਣਾ ਪਾਣੀ ਤੇ ਨਾਲ ਆਪਾਂ ਬਹੁਤੇ ਮਿਰਚ ਮਸਾਲੇ ਨਹੀਂ ਪਾਣੇ ਉਬਾਲਣ ਲੱਗਿਆਂ। ਜਿੰਨਾ ਕੁ ਤੁਹਾਨੂੰ ਪਾਣੀ ਲੱਗਦਾ ਵੀ ਛੋਲੇ ਚੰਗੀ ਤਰ੍ਹਾਂ ਡੁੱਬ ਜਾਣ, ਓਨਾ ਕੁ ਪਾਣੀ ਪਾਣਾ ਤੇ ਨਾਲ ਆਪਾਂ ਪਾਣਾ ਨਮਕ, ਲੂਣ ਤੇ ਨਾਲ ਆਪਾਂ ਪਾਣਾ ਅਨਾਰਦਾਨਾ। ਅਨਾਰਦਾਨਾ ਪਾਉਣ ਦਾ ਮਤਲਬ ਸਿਰਫ ਇਹੀ ਹੈ ਕਿਉਂਕਿ ਇਹਨਾਂ ਦੇ ਵਿੱਚ ਸਿਰਫ ਆਪਾਂ ਕਾਲਾ ਰੰਗ ਦੇਣਾ। ਤੁਸੀਂ ਚਾਹੋ ਤਾਂ ਇਹਨੂੰ ਲਪੇਟ ਕੇ ਚਾਹ ਪੱਤੀ, ਲੌਂਗ, ਅਨਾਰਦਾਨਾ ਕਈ ਚੀਜ਼ਾਂ ਪਾ ਸਕਦੇ ਹੋ, ਪਰ ਆਪਾਂ ਇਕੱਲਾ ਅਨਾਰਦਾਨਾ ਹੀ ਪਾਇਆ ਸੀ ਸਿਰਫ ਹਲਕਾ ਜਿਹਾ ਕਾਲਾਪਨ ਦੇਣ ਲਈ, ਕਿਉਂਕਿ ਆਪਾਂ ਇਹਨਾਂ ਨੂੰ ਪੀਲਾਪਨ ਹਲਦੀ ਵਾਲਾ ਨਹੀਂ ਦੇਣਾ ਸੀ। ਲਓ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਸੀਟੀਆਂ ਲਵਾਤੀਆਂ। ਤੁਹਾਨੂੰ ਪਤਾ ਸੀਟੀਆਂ ਕਿੰਨੀਆਂ ਕੁ ਲਵਾਉਣੀਆਂ ਨੇ, 4 ਤੋਂ 5 ਸੀਟੀਆਂ ਬਹੁਤ ਹੋਣਗੀਆਂ, ਤੇ ਕਿਉਂਕਿ ਆਪਾਂ ਸਾਰੀ ਰਾਤ ਪਾਣੀ 'ਚ ਡੁਬੋ ਕੇ ਰੱਖੇ ਹੋਏ ਸੀ। ਹੁਣ ਸੀਟੀਆਂ ਲੱਗਣ ਤੋਂ ਬਾਅਦ ਛੋਲੇ ਵੀ ਗਲ ਚੁੱਕੇ ਨੇ ਤੇ ਨਾਲ ਹੀ ਆਪਣੇ ਆਲੂ ਵੀ ਗਲ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਅਲੱਗ ਤੋਂ ਭਾਂਡੇ ਦੇ ਵਿੱਚ ਕੱਢ ਲੈਣਾ। ਤੁਸੀਂ ਚਾਹੋ ਤਾਂ ਪਹਿਲਾਂ ਹੀ ਆਲੂਆਂ ਨੂੰ ਅਲੱਗ ਕੱਢ ਕੇ ਰੱਖ ਲਓ ਜਦੋਂ ਕੁੱਕਰ ਦੇ ਵਿੱਚ। ਮੈਂ ਇਹਨਾਂ ਨੂੰ ਇਸ ਟਾਈਮ ਆਲੂਆਂ ਨੂੰ ਅਲੱਗ ਕਰ ਲਿਆ ਤੇ ਛੋਲਿਆਂ ਨੂੰ ਅਲੱਗ ਕਰ ਲਿਆ, ਕਿਉਂਕਿ ਆਲੂਆਂ ਨੂੰ ਆਪਾਂ ਜਦੋਂ ਫੇਵਾਂਗੇ, ਜਦੋਂ ਚੰਗੀ ਤਰ੍ਹਾਂ ਮੈਸ਼ ਕਰਾਂਗੇ ਤੇ ਜਿਹੜੇ ਛੋਲੇ ਆ ਜੇ ਆਪਾਂ ਉਹਨਾਂ ਨੂੰ ਇਕੱਠਿਆਂ ਮੈਸ਼ ਕਰਤਾ ਤਾਂ ਛੋਲੇ ਵੀ ਵਿੱਚ ਹੀ ਮੈਸ਼ ਹੋ ਜਾਣਗੇ, ਤੇ ਇਸ ਲਈ ਆਪਾਂ ਆਲੂਆਂ ਨੂੰ ਅਲੱਗ ਤੋਂ ਮੈਸ਼ ਕਰਾਂਗੇ ਤੇ ਛੋਲਿਆਂ ਨੂੰ ਆਪਾਂ ਅਲੱਗ ਤੋਂ ਮੈਸ਼ ਕਰਾਂਗੇ, ਕਿਉਂਕਿ ਆਲੂ ਹਜੇ ਗਰਮ ਹੈ, ਇਸ ਲਈ ਥੋੜੇ ਜਿਹੇ ਇਹ ਹਾਰਡ ਨੇ। ਇਹ ਜਦੋਂ ਚੰਗੀ ਤਰ੍ਹਾਂ ਠੰਡੇ ਹੋ ਗਏ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਣਾ ਤੇ ਉਸ ਤੋਂ ਬਾਅਦ ਆਪਾਂ ਛੋਲੇ ਵਿੱਚ ਪਾ ਦੇਣੇ ਆ। ਤੇ ਆਹ ਦੇਖੋ, ਛੋਲਿਆਂ ਨੂੰ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਣੇ ਆ ਕੁਝ ਮਸਾਲੇ। ਤੁਸੀਂ ਚਾਹੋ ਤਾਂ ਮਸਾਲੇ ਤੜਕੇ ਟਾਈਮ ਵੀ ਪਾ ਸਕਦੇ ਹੋ, ਪਰ ਆਪਾਂ ਹੁਣੇ ਪਾਵਾਂਗੇ। ਸਭ ਤੋਂ ਪਹਿਲਾਂ ਪਾਈ ਹੈ ਆਪਾਂ ਇਹਦੇ ਵਿੱਚ ਕਾਲੀ ਮਿਰਚ, ਜਿਹੜੀ ਕਿ ਸਿਹਤ ਲਈ, ਸਵਾਦ ਲਈ ਬਹੁਤ ਹੀ ਵਧੀਆ ਹੁੰਦੀ ਹੈ। ਮੈਂ ਤੁਹਾਨੂੰ ਪਰਸਨਲੀ ਵੀ ਕਹੂੰਗੀ ਵੀ ਹਰ ਚੀਜ਼ ਦੇ ਵਿੱਚ ਕਾਲੀ ਮਿਰਚ ਥੋੜੀ ਜਿਹੀ ਭੁੜਕ ਕੇ ਜ਼ਰੂਰ ਖਾਇਆ ਕਰੋ। ਤੇ ਲੋ ਜੀ, ਫਿਰ ਆਪਾਂ ਪਾਏ ਸੀ ਇਹਦੇ ਵਿੱਚ ਚਿੱਲੀ ਫਲੇਕਸ, ਜਿਹੜਾ ਕਿ ਸਿਰਫ ਸਵਾਦ ਦੇਣ ਲਈ, ਤੇ ਨਾਲ ਆਪਾਂ ਪਾਈ ਸੀ ਕਸੂਰੀ ਮੇਥੀ, ਤੇ ਫਿਰ ਆਪਾਂ ਪਾਣਾ ਔਰਗੈਨੋ। ਇਹ ਵੀ ਸਿਰਫ ਔਰ ਸਿਰਫ ਸਵਾਦ ਦੇਣ ਲਈ ਹੈ, ਜ਼ਰੂਰੀ ਨਹੀਂ ਹੈਗਾ ਇਹ ਤੁਸੀਂ ਪਾਣਾ ਜਾਂ ਨਹੀਂ ਪਾਣਾ। ਤੇ ਲੋ ਜੀ, ਜੇਕਰ ਹੁਣ ਤੁਹਾਡੇ ਕੋਲ ਇਮਲੀ ਦਾ ਪਾਣੀ ਹੈਗਾ ਭਿਉਂ ਕੇ ਤੁਸੀਂ ਰੱਖਿਆ ਹੋਇਆ, ਕਿਉਂਕਿ ਮੈਂ ਤਾਂ ਭਿਉਣਾ ਭੁੱਲ ਗਈ ਸੀ, ਇਸ ਲਈ ਮੇਰੇ ਕੋਲ ਥੋੜੀ ਜਿਹੀ ਚਟਨੀ ਪਈ ਸੀ ਇਮਲੀ ਵਾਲੀ ਤੇ ਮੈਂ ਉਹੀ ਮਿਕਸ ਕਰਤੀ। ਪਰ ਜੇਕਰ ਤੁਹਾਡੇ ਕੋਲ ਇਮਲੀ ਵਾਲਾ ਪਾਣੀ ਹੈਗਾ ਤਾਂ ਤੁਸੀਂ ਖੱਟੇਪਨ ਲਈ ਉਹ ਪਾ ਦੇਣਾ ਤੇ ਉਹਦੇ ਨਾਲ ਜਿਹੜਾ ਰੰਗ ਹੈ, ਇੱਕ ਤਾਂ ਰੰਗ ਥੋੜਾ ਜਿਹਾ ਬਦਲ ਜੂਗਾ ਇਹਦਾ, ਤੇ ਇਹਦੇ ਨਾਲ ਜਿਹੜਾ ਸਵਾਦ ਹੈ ਉਹ ਸਾਰਿਆਂ ਦੇ ਵਿੱਚ ਮਿਕਸ ਹੋ ਜੂਗਾ।
ਫਿਰ ਆਪਾਂ ਪਾਇਆ ਇਹਦੇ ਵਿੱਚ ਲਾਲ ਮਿਰਚ, ਕਿਉਂਕਿ ਘੱਟ ਹੀ ਪਾਣੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਵੀ ਪਹਿਲਾਂ ਹੀ ਪਾ ਚੁੱਕੇ ਹਾਂ। ਹੁਣ ਆਪਾਂ ਨਿਚੋੜਾਂਗੇ ਖੱਟੇਪਨ ਵਾਸਤੇ ਇੱਥੇ ਨਿੰਬੂ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਜੇਕਰ ਤੁਸੀਂ ਇਮਲੀ ਪਾ ਰਹੇ ਹੋ, ਫਿਰ ਤੁਸੀਂ ਨਿੰਬੂ ਨਹੀਂ ਪਾਣਾ, ਤੇ ਜੇਕਰ ਤੁਸੀਂ ਇਮਲੀ ਨਹੀਂ ਪਾ ਰਹੇ, ਫਿਰ ਤੁਸੀਂ ਮੇਰੇ ਕੋਲ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਤੁਸੀਂ ਇੱਕ ਨਿੰਬੂ ਨਿਚੋੜ ਦੇਣਾ। ਤੁਸੀਂ ਚਾਹੋ ਤਾਂ ਜੇ ਤੁਸੀਂ ਜ਼ਿਆਦਾ ਖੱਟਾਪਨ ਜਿਹਾ ਖਾਣਾ ਪਸੰਦ ਕਰਦੇ ਹੋ, ਤਾਂ ਤੁਸੀਂ ਇਹਦੇ ਵਿੱਚ 2 ਤੋਂ 3 ਨਿੰਬੂ ਵੀ ਨਿਚੋੜ ਸਕਦੇ ਹੋ, ਤਾਂ ਜੋ ਸਾਰੇ ਇਹਦੇ ਵਿੱਚ ਬੈਟਰ ਦੇ ਵਿੱਚ ਆਪਣੇ ਮਸਾਲੇ ਦੇ ਵਿੱਚ ਮਿਕਸ ਹੋ ਜਾਣ। ਹੁਣ ਨਿੰਬੂ ਨਿਚੋੜਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤੇ ਹੁਣ ਆਪਾਂ ਕਰਦੇ ਹਾਂ ਜਿਹਦਾ ਆਪਾਂ ਤੜਕਾ ਮਾਰਨਾ ਹੈ, ਮਸਾਲੇ ਦੀ ਤਿਆਰੀ। ਇਹਦੇ ਵਾਸਤੇ ਆਪਾਂ ਲਿਆ ਪਿਆਜ਼, ਇੱਕ ਪਿਆਜ਼ ਲੈ ਲਿਓ ਨਾਰਮਲ ਜਿਹੇ ਸਾਈਜ਼ ਦਾ ਤੇ ਉਹਨੂੰ ਬਿਲਕੁਲ ਬਰੀਕ ਬਰੀਕ ਜਿਹਾ ਕੱਟ ਲੈਣਾ ਤੇ ਨਾਲ ਹੀ ਲੈਣਾ ਆਪਾਂ ਟਮਾਟਰ। ਹੁਣ ਟਮਾਟਰ ਦੇ ਆਪਾਂ ਇਸ ਤਰ੍ਹਾਂ ਦੇ ਬੀਜ ਕੱਢ ਲੈਣੇ ਆ, ਇਹਨੂੰ ਚੰਗੀ ਤਰ੍ਹਾਂ ਖੋਖਲਾ ਕਰ ਲੈਣਾ ਅੰਦਰੋਂ। ਫਿਰ ਆਪਾਂ ਜਿਹੜਾ ਇਸ ਤਰ੍ਹਾਂ ਦਾ ਪਲਪ ਹੈ, ਉਹ ਵਾਲਾ ਪਲਪ ਯੂਜ਼ ਨਹੀਂ ਕਰਨਾ, ਪਲਪ ਨੂੰ ਪਾ ਲਿਓ ਤੁਸੀਂ ਗਮਲੇ 'ਚ, ਉੱਥੇ ਟਮਾਟਰ ਉੱਗ ਪੈਣਗੇ। ਤੇ ਲੋ ਜੀ, ਫਿਰ ਆਪਾਂ ਹੁਣ ਟਮਾਟਰਾਂ ਨੂੰ ਵੀ ਬਰੀਕ ਬਰੀਕ ਕੱਟ ਲੈਣਾ ਤੇ ਨਾਲ ਹੀ ਲੈਣੀ ਆਪਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਰੱਖ ਲੈਣਾ। ਤੇ ਆਹ ਆ ਕੁਲਚੇ ਵਾਲੀ ਬ੍ਰੈਡ, ਇਹ ਆਪਾਂ ਮਾਰਕੀਟ ਚੋਂ ਹੀ ਲਈ ਸੀ। ਕਿਸੇ ਵੇਲੇ ਆਪਾਂ ਤੁਹਾਨੂੰ ਇਹਦੀ ਰੈਸਿਪੀ ਵੀ ਜ਼ਰੂਰ ਸ਼ੇਅਰ ਕਰਾਂਗੇ ਘਰੇ ਬਣਾਉਣ ਦੀ, ਤੇ ਫਿਲਹਾਲ ਤਾਂ ਆਪਾਂ ਮਾਰਕੀਟ ਵਾਲੀ ਯੂਜ਼ ਕਰ ਰਹੇ ਹਾਂ ਤੇ ਤੁਸੀਂ ਵੀ ਮਾਰਕੀਟ ਵਾਲੀ ਯੂਜ਼ ਕਰ ਸਕਦੇ ਹੋ। ਤੇ ਲੋ ਜੀ, ਹੁਣ ਆਪਾਂ ਲਿਆ ਸੀਗਾ ਮੱਖਣ ਤੇ ਮੱਖਣ ਨੂੰ ਆਪਾਂ ਚੰਗੀ ਤਰ੍ਹਾਂ ਪੈਨ ਦੇ ਵਿੱਚ ਤੜਫਾ ਲੈਣਾ। ਫਿਰ ਆਪਾਂ ਮਾਰਨਾ ਤੜਕਾ। ਤੜਕੇ ਵਾਸਤੇ ਲੈਣਾ ਆਪਾਂ ਜੀਰਾ, ਕਿਉਂਕਿ ਜਿਹੜਾ ਜੀਰੇ ਤੇ ਮੱਖਣ ਦਾ ਟੇਸਟ ਹੈ ਨਾ ਛੋਲਿਆਂ ਦੇ ਵਿੱਚ, ਬਸ ਤੁਸੀਂ ਖਾ ਕੇ ਦੇਖਿਓ, ਨਜ਼ਾਰੇ ਬੰਨ੍ਹੇ ਜਾਣਗੇ। ਤੇ ਲੋ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਤੜਫਾ ਲੈਣਾ ਜੀਰੇ ਨੂੰ ਤੇ ਫਿਰ ਉਸ ਤੋਂ ਬਾਅਦ ਪਾਣਾ ਆਪਾਂ ਇਹਦੇ ਵਿੱਚ ਪਿਆਜ਼। ਤੇ ਪਿਆਜ਼ ਨੂੰ ਜ਼ਿਆਦਾ ਨਹੀਂ ਕਾਲਾ ਕਰਨਾ, ਸਿਰਫ ਹਲਕਾ ਹਲਕਾ ਜਿਹਾ ਹੀ ਭੁੰਨਣਾ ਹੈ ਤਾਂ ਜੋ ਸਿਰਫ ਪਿਆਜ਼ ਦਾ ਕੱਚਾਪਨ ਦੂਰ ਹੋ ਸਕੇ, ਹੋਰ ਆਪਾਂ ਜ਼ਿਆਦਾ ਇਹਨੂੰ ਕਾਲੇਪਨ ਦੇ ਵਿੱਚ ਨਹੀਂ ਲੈ ਕੇ ਆਣਾ। ਤੇ ਲੋ ਜੀ, ਦੇਖੋ ਪਿਆਜ਼ ਦਾ ਥੋੜਾ ਜਿਹਾ ਕੱਚਾਪਨ ਜਿਹਾ ਦੂਰ ਹੋ ਗਿਆ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਹੁਣ ਜਿਹੜੇ ਆਪਾਂ ਛੋਲਿਆਂ ਦਾ ਤੇ ਆਲੂਆਂ ਦਾ ਆਪਣਾ ਮਸਾਲਾ ਤਿਆਰ ਕੀਤਾ ਹੋਇਆ ਸੀ, ਕਿਉਂਕਿ ਆਪਾਂ ਇਹਦੇ ਵਿੱਚ ਸਾਰੇ ਮਿਰਚ ਮਸਾਲੇ ਪਹਿਲਾਂ ਹੀ ਪਾ ਚੁੱਕੇ ਹਾਂ, ਤਾਂ ਇਸ ਟਾਈਮ ਆਪਾਂ ਸਿਰਫ ਕੁਝ ਨਹੀਂ ਪਾਣਾ, ਆਪਾਂ ਸਿਰਫ ਮੱਖਣ ਦਾ ਟੇਸਟ ਇਹਦੇ ਵਿੱਚ ਤੇ ਜੀਰੇ ਦਾ ਟੇਸਟ ਇਹਦੇ ਵਿੱਚ ਲੈ ਕੇ ਆਣਾ। ਤੇ ਚੰਗੀ ਤਰ੍ਹਾਂ ਹੁਣ ਇਹਨੂੰ ਘੁਮਾਉਂਦੇ ਜਾਵਾਂਗੇ। ਤੇ ਲੋ ਜੀ, ਆਪਣਾ ਮਸਾਲਾ ਬਣ ਕੇ ਤਿਆਰ ਹੈ। ਹੁਣ ਆਪਾਂ ਜਿਹੜੀ ਬ੍ਰੈਡ ਆਪਣੀ ਲਈ ਹੋਈ ਸੀ ਕੁਲਚੇ ਵਾਲੀ, ਉਹਨੂੰ ਵੀ ਆਪਾਂ ਮੱਖਣ ਦੇ ਵਿੱਚ ਹੀ ਤਲਾਂਗੇ ਦੋਨੇ ਪਾਸਿਓਂ, ਕਿਉਂਕਿ ਇਹ ਕੁਲਚਾ ਬ੍ਰੈਡ ਹੈ, ਇਸ ਲਈ ਜਿਹੜਾ ਇਹਦਾ ਆਪਾਂ ਬੇਸ ਹੈ ਉਹ ਬਿਲਕੁਲ ਹਾਰਡ ਕਰੰਚੀ ਜਿਹਾ ਤਰ੍ਹਾਂ ਲੈ ਕੇ ਆਣਾ। ਇਸ ਲਈ ਤੁਸੀਂ ਇਹਨੂੰ ਜਿਹੜੇ ਬੇਸ ਨੂੰ ਚੰਗੀ ਤਰ੍ਹਾਂ ਤਲ ਲੈਣਾ, ਕੱਚਾ ਕੱਚਾ ਜਿਹਾ ਨਹੀਂ ਰੱਖਣਾ। ਜੇਕਰ ਤੁਸੀਂ ਮੱਖਣ ਦੇ ਵਿੱਚ ਇਹਨੂੰ ਤਲਣਾ ਪਸੰਦ ਨਹੀਂ ਕਰਦੇ ਤਾਂ ਤੁਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਵੀ ਤਲ ਸਕਦੇ ਹੋ, ਕਿਉਂਕਿ ਦੇਸੀ ਘਿਓ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਹੈ। ਤੇ ਲੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੁਲਚਾ ਬ੍ਰੈਡ ਨੂੰ ਆਪਣੇ ਦੋਨੇ ਪਾਸਿਓਂ ਸੇਕ ਲਿਆ ਤੇ ਇਹਦੀ ਜਿਹੜੀ ਨੀਚੋਂ ਸੇਕਾ ਆਪਾਂ ਬਿਲਕੁਲ ਸਿਮ ਕਰ ਦੇਣਾ ਤਾਂ ਜੋ ਇਹ ਮੱਚੇ ਵੀ ਨਾ ਤੇ ਨਾ ਹੀ ਇਹ ਚੰਗੀ ਤਰ੍ਹਾਂ ਕੱਚਾ ਰਹਿ ਸਕੇ। ਤੇ ਇਹਨੂੰ ਨੀਚੋਂ ਆਪਾਂ ਹੁਣ ਗਰਮ ਹੋਣ ਦੇਈ ਜਾਵਾਂਗੇ ਤੇ ਉੱਪਰੋਂ ਦੀ ਆਪਾਂ ਜਿਹੜੇ ਆਪਣਾ ਮਸਾਲਾ ਤਿਆਰ ਕੀਤਾ ਹੋਇਆ ਸੀ ਛੋਲਿਆਂ ਵਾਲਾ ਤੇ ਆਲੂਆਂ ਵਾਲਾ, ਉਹਨੂੰ ਆਪਾਂ ਚੰਗੀ ਤਰ੍ਹਾਂ ਉੱਪਰ ਲਗਾ ਦੇਣਾ। ਤੇ ਦੋਨੇ ਪਾਸਿਓਂ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ ਤੇ ਇਹਦੇ ਵਿੱਚ ਹੀ ਆਪਾਂ ਜਿਹੜੇ ਆਪਣੇ ਕੱਚੇ ਪਿਆਜ਼ ਤੇ ਸ਼ਿਮਲਾ ਮਿਰਚ ਦੀ ਆਪਣਾ ਤੜਕਾ ਮਾਰਨਾ ਹੈ, ਉਹ ਆਪਾਂ ਇਹਦੇ ਵਿੱਚ ਹੀ ਮਾਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਹਲਕਾ ਜਿਹਾ ਫੇਰ ਤੋਂ ਦੁਬਾਰਾ ਮੱਖਣ ਤੇ ਮੱਖਣ ਦੇ ਵਿੱਚ ਆਪਾਂ ਹੁਣ ਤਲਾਂਗੇ ਆਪਣੇ ਪਿਆਜ਼।
ਤੇ ਨਾਲ ਹੀ ਆਪਾਂ ਪਾਵਾਂਗੇ, ਜਦੋਂ ਹਲਕੇ ਜਿਹੇ, ਇਹਦੇ ਵਿੱਚ ਵੀ ਕੱਚਾਪਨ ਰੱਖਣਾ ਨਹੀਂ ਹੈਗਾ ਆਪਾਂ, ਬਸ ਥੋੜਾ ਜਿਹਾ ਕੱਚਾਪਨ ਹੀ ਦੂਰ ਕਰਨਾ ਇਹਦੇ ਵਿੱਚ ਵੀ, ਬਹੁਤ ਹਲਕਾ ਜਿਹਾ। ਤੇ ਨਾਲ ਹੀ ਆਪਾਂ ਪਾ ਦੇਣੀ ਹੈ ਸ਼ਿਮਲਾ ਮਿਰਚ। ਤੁਹਾਡੇ ਕੋਲ ਪਨੀਰ ਹੋਇਆ ਤੇ ਤੁਸੀਂ ਪਨੀਰ ਵੀ ਪਾ ਸਕਦੇ ਹੋ, ਤੇ ਮੇਰੇ ਕੋਲ ਪਨੀਰ ਇਸ ਟਾਈਮ ਹੈ ਨਹੀਂ ਸੀ, ਇਸ ਲਈ ਮੈਂ ਪਾਇਆ ਨਹੀਂ। ਤੇ ਲੋ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਘੁਮਾ ਫਿਰਾ ਦੇਣਾ। ਤੇ ਘੁੰਮਣ ਫਿਰਨ ਤੋਂ ਬਾਅਦ ਤਾਂ ਜੋ ਜਿਹੜਾ ਮੱਖਣ ਹੈ ਉਹਦਾ ਟੇਸਟ ਸ਼ਿਮਲਾ ਮਿਰਚ ਤੇ ਪਿਆਜ਼ ਦੇ ਵਿੱਚ ਦੋਨਾਂ ਦੇ ਵਿੱਚ ਆ ਜਾਵੇ ਤੇ ਬਸ ਸ਼ਿਮਲਾ ਮਿਰਚ ਦਾ ਵੀ ਥੋੜਾ ਜਿਹਾ ਕੱਚਾਪਨ ਦੂਰ ਹੋ ਜਾਵੇ। ਤੇ ਜਿਹੜੀ ਹੁਣ ਆਪਾਂ ਆਪਣੀ ਬ੍ਰੈਡ ਸੇਕੀ ਪਈ ਸੀਗੀ, ਉਹਨੂੰ ਆਪਾਂ ਮੁੱਧਾ ਮਾਰ ਦੇਣਾ ਤਾਂ ਜੋ ਆਹ ਦੇਖੋ ਤੁਸੀਂ ਇਹਦਾ ਬੇਸ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਦਾ ਬੇਸ ਕਿੰਨਾ ਕਰੰਚੀ ਬਣਿਆ ਹੋਇਆ। ਤੇ ਇਸ ਤਰ੍ਹਾਂ ਹੁਣ ਜਿਹੜਾ ਆਪਾਂ ਆਪਣੀ ਸ਼ਿਮਲਾ ਮਿਰਚ ਤੇ ਪਿਆਜ਼ ਸੀ, ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਚਿਪਕਾ ਦੇਣਾ। ਤੁਸੀਂ ਦੇਖੋਗੇ ਵੀ ਇਹ ਆਪਣੇ ਆਪ ਹੀ ਚਿਪਕ ਜਾਣਾ ਕਿਉਂਕਿ ਇਹਦੇ ਵਿੱਚ ਮੱਖਣ ਲੱਗਿਆ ਹੋਇਆ। ਤੇ ਆਹ ਦੇਖੋ ਸਾਡਾ ਕੁਲਚਾ ਪੀਜ਼ਾ। ਹੁਣ ਉੱਪਰ ਜਿਹੜੀ ਡੈਕੋਰੇਸ਼ਨ ਕਰਨੀ ਹੈ ਆਪਾਂ, ਇਹਦੇ ਵਿੱਚ ਤੁਹਾਨੂੰ ਲਾਲ ਰੰਗ ਥੋੜਾ ਮਿਸ ਲੱਗ ਰਿਹਾ ਤੇ ਤੁਸੀਂ ਇਹਦੇ ਉੱਪਰ ਟਮਾਟਰ ਪਾ ਦੇਣਾ। ਤੇ ਬਾਕੀ ਸੌਸ ਵਗੈਰਾ, ਮਿਓਨੀਜ਼ ਵਗੈਰਾ ਤੁਸੀਂ ਆਪਣੀ ਪਸੰਦ ਨਾਲ ਜੋ ਪਾਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਮੇਰੇ ਕੋਲ ਮਿਓਨੀਜ਼ ਵੀ ਥੋੜੀ ਸੀ, ਇਸ ਲਈ ਆਪਾਂ ਸੌਸ ਪਾਈ। ਉੱਪਰ ਤੁਸੀਂ ਪਨੀਰ ਵੀ ਆਪਣਾ ਕੱਦੂਕਸ ਕਰਕੇ ਪਾ ਸਕਦੇ ਹੋ। ਤੇ ਲੋ ਜੀ, ਨਾਲ ਹੀ ਆਪਾਂ ਹੁਣ ਪੀਜ਼ਾ ਕਟਰ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਕੱਟ ਦੇਣਾ ਤੇ ਸਾਡਾ ਆਪਣਾ ਜਿਹੜਾ ਪੀਜ਼ਾ ਕੁਲਚਾ ਬਣ ਕੇ ਤਿਆਰ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਇਹ ਰੈਸਿਪੀ ਲੱਗੀ, ਤੇ ਤੁਸੀਂ ਇਹ ਰੈਸਿਪੀ ਅਗਰ ਬਣਾਈ ਹੈ ਤੇ ਤੁਸੀਂ ਕਿੱਦਾਂ ਬਣਾਉਂਦੇ ਹੋ। ਤੇ ਇੱਕ ਕਮੈਂਟ ਹੋਰ ਵੀ ਕਰਨਾ ਤੁਸੀਂ ਵੀ ਇਹ ਜਿਹੜੀ ਰੈਸਿਪੀ ਹੈ ਪੀਜ਼ਾ ਕੁਲਚਾ ਦੀ, ਇਹ ਕਿੱਥੋਂ ਦੀ ਮਸ਼ਹੂਰ ਰੈਸਿਪੀ ਹੈ, ਤੁਸੀਂ ਮੈਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੋ ਜੀ, ਪੀਜ਼ਾ ਕੁਲਚਾ ਸਾਡਾ ਬਣ ਕੇ ਤਿਆਰ ਹੈ ਤੇ ਤੁਸੀਂ ਦੇਖ ਸਕਦੇ ਹੋ ਇਹ ਸੱਚੀਓ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਬਣਿਆ ਤੇ ਵਾਕਈ ਬੱਚੇ ਵੀ ਇਹਨੂੰ ਬਹੁਤ ਪਸੰਦ ਕਰਨਗੇ। ਤੇ ਹੁਣ ਆਂਦੀ ਹੈ ਟੇਸਟ ਦੀ ਵਾਰੀ, ਤੇ ਟੇਸਟ ਮੈਂ ਕਰਕੇ ਨਾ ਦਿਖਾਵਾਂ ਇਹ ਕਿਵੇਂ ਹੋ ਸਕਦਾ? ਤੁਸੀਂ ਮੇਰੇ ਐਕਸਪ੍ਰੈਸ਼ਨ ਦੇਖ ਕੇ ਪਤਾ ਕਰ ਸਕਦੇ ਹੋ ਵੀ ਕਿੱਦਾਂ ਦਾ ਸਵਾਦ ਆਇਆ ਹੋਊਗਾ। ਤੇ ਲੋ ਜੀ, ਆਪਣੀ ਬਣਾਈ ਚੀਜ਼ ਸਵਾਦ ਬਣਦੀ ਹੈ, ਪਰ ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਬਣਾ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਵਾਕਈ ਬਹੁਤ ਸਵਾਦ ਬਣੀ ਸੀਗੀ ਤੇ ਤੁਸੀਂ ਵੀ ਬਣਾਓ। ਤੁਸੀਂ ਆਹ ਦੇਖੋ, ਇਹਦੀ ਨੀਚੋਂ ਦੀ ਕਰਸਟ ਦੇਖ ਸਕਦੇ ਹੋ ਵੀ ਕਿੰਨੀ ਟੇਸਟੀ ਬਣੀ ਹੈ, ਬਿਲਕੁਲ ਕਰੰਚੀ ਬਣੀ ਹੈ। ਤੁਸੀਂ ਇਹਨੂੰ ਗਰਮ ਕਰਕੇ ਵੀ ਖਾ ਸਕਦੇ ਹੋ, ਬਣਾ ਕੇ ਵੀ ਰੱਖ ਸਕਦੇ ਹੋ। ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓਜ਼ ਦੇਖਣ ਲਈ। ਬਾਏ।